ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਕਿ ਇਹ ਤਿੰਨ ਗੱਲਾਂ ਤੁਸੀਂ ਆਪਣੇ ਪਤੀ ਨਾਲ ਸਾਂਝੀਆਂ ਜ਼ਰੂਰ ਕਰਨੀਆਂ। ਪਿਛਲੀ ਵੀਡੀਓ ਵਿੱਚ ਅਸੀਂ ਗੱਲ ਕੀਤੀ ਸੀ ਉਹਨਾਂ ਤਿੰਨ ਗੱਲਾਂ ਦੀ ਜਿਹਨਾਂ ਦੇ ਭੇਦ ਤੁਸੀਂ ਪਤੀ ਕੋਲੋਂ ਬਣਾ ਕੇ ਰੱਖਣੇ ਆ, ਤੇ ਅੱਜ ਗੱਲ ਕਰਨੀ ਆ ਜਿਹੜੀਆਂ ਤਿੰਨ ਗੱਲਾਂ ਦੇ ਤੁਸੀਂ ਭੇਦ ਬਿਲਕੁਲ ਨਹੀਂ ਬਣਾਉਣੇ, ਉਹਨਾਂ ਨਾਲ ਇਹ ਗੱਲਾਂ ਜ਼ਰੂਰ ਕਰਨੀਆਂ। ਸਭ ਤੋਂ ਪਹਿਲਾਂ ਤੇ ਗੱਲ ਕਰ ਲਈਏ ਅਸੀਂ ਕਿ ਪਤੀ ਪਤਨੀ ਦੇ ਵਿੱਚ ਜਦੋਂ ਕਿਸੇ ਗੱਲ ਦਾ ਓਹਲਾ ਰੱਖਿਆ ਜਾਂਦਾ ਨਾ, ਤੇ ਜਦੋਂ ਉਹ ਗੱਲ ਫਿਰ ਬਾਹਰ ਆਉਂਦੀ ਆ ਨਾ, ਤਾਂ ਫਿਰ ਦੋਨਾਂ ਦੇ ਰਿਸ਼ਤੇ ਵਿੱਚ ਇੱਕ ਕੜਵਾਹਟ ਪੈਦਾ ਹੋ ਜਾਂਦੀ ਆ। ਪਤੀ ਦੇ ਮਨ ਵਿੱਚ ਇਹ ਇਮੇਜ ਬਣ ਜਾਂਦੀ ਆ ਕਿ ਮੇਰੇ ਕੋਲੋਂ ਪਤਨੀ ਮੇਰੀ ਹਰ ਗੱਲ ਦੇ ਪਰਦੇ ਰੱਖਦੀ ਆ, ਜਿਸ ਕਰਕੇ ਫਿਰ ਰਿਸ਼ਤਾ ਕਿਰਕਰਾ ਹੋ ਜਾਂਦਾ। ਤੇ ਇਹ ਕੁਝ ਗੱਲਾਂ ਜਿਹੜੀਆਂ ਆਪਾਂ ਸਾਂਝੀਆਂ ਕਰਨੀਆਂ ਨਾ, ਇਹਨਾਂ ਦੇ ਭੇਦ ਬਿਲਕੁਲ ਨਹੀਂ ਬਣਾ ਕੇ ਰੱਖਣੇ, ਤਾਂ ਕਿ ਤੁਹਾਡਾ ਰਿਸ਼ਤਾ, ਤੁਹਾਡੇ ਘਰ ਦਾ ਮਾਹੌਲ ਵਧੀਆ ਬਣਿਆ ਰਹੇ। ਸਭ ਤੋਂ ਪਹਿਲਾਂ ਤਾਂ ਗੱਲ ਕਰ ਲਈਏ ਆਪਣੇ ਬੱਚਿਆਂ ਦੀ। ਤੁਸੀਂ ਸਾਰੇ ਜਾਣਦੇ ਹੋ ਹੁਣ ਜਿਹੜੇ ਵੀਰ ਹੁੰਦੇ, ਪਤੀ ਹੁੰਦੇ, ਉਹ ਘਰ ਤੋਂ ਬਾਹਰ ਕੰਮ ਕਰਨ ਵਾਸਤੇ ਜਾਂਦੇ ਆ, ਤੇ ਜਿਹੜੀਆਂ ਔਰਤਾਂ ਹੁੰਦੀਆਂ, ਪਤਨੀਆਂ ਹੁੰਦੀਆਂ, ਉਹ ਘਰ ਦੇ ਵਿੱਚ ਰਹਿੰਦੀਆਂ। ਬੇਸ਼ੱਕ ਕੰਮਕਾਜੀ ਭੈਣਾਂ ਵੀ ਹੈਗੀਆਂ ਆ, ਪਰ ਆਪਣੇ ਬੱਚਿਆਂ ਦੇ ਨਾਲ ਨਜ਼ਦੀਕੀਆਂ ਮਾਵਾਂ ਦੀਆਂ ਜ਼ਿਆਦਾ ਹੁੰਦੀਆਂ। ਤੇ ਫਿਰ ਮਾਵਾਂ ਕੀ ਕਰਦੀਆਂ, ਔਰਤ ਦੇ ਉੱਪਰ ਇਹ ਬਲੇਮ ਲੱਗਦਾ ਨਾ ਕਿ ਬੱਚੇ ਨੂੰ ਵਿਗਾੜਨ 'ਚੋਂ ਮਾਂ ਦਾ ਹੱਥ ਆ। ਅਕਸਰ ਇਹ ਗੱਲ ਕਿਉਂ ਕਹੀ ਜਾਂਦੀ ਆ? ਇਹ ਗੱਲ ਇਸੇ ਕਰਕੇ ਹੀ ਕਹੀ ਜਾਂਦੀ ਆ ਕਿ ਮਾਂ ਆਪਣੇ ਬੱਚਿਆਂ ਦੀਆਂ ਗਲਤੀਆਂ ਦੇ ਪਰਦੇ ਪਾਉਂਦੀ ਆ, ਭੇਦ ਬਣਾ ਕੇ ਰੱਖਦੀ ਆ ਪਿਓ ਕੋਲੋਂ, ਜਿਸ ਕਰਕੇ ਫਿਰ ਜਦੋਂ ਉਹ ਗੱਲ ਸਾਹਮਣੇ ਆਉਂਦੀ ਆ ਨਾ, ਤਾਂ ਮਾਂ ਦੇ ਉੱਤੇ ਇਹ ਬਲੇਮ ਲੱਗਦਾ। ਹੁਣ ਮਾਂ ਕੀ ਕਰਦੀ, ਜਦੋਂ ਬੱਚੇ ਨੇ ਛੋਟਾ ਕੋਈ ਗਲਤੀ ਕੀਤੀ ਆ ਨਾ, ਤਾਂ ਕਹਿਣਾ ਕਿ ਮੈਂ ਢੱਕ ਲੈਨੀ, ਜੇ ਮੈਂ ਬਾਪ ਨੂੰ ਦੱਸਿਆ ਤੇ ਉਹ ਇਹਨੂੰ ਝਿੜਕੂਗਾ, ਇਹਨੂੰ ਮਾਰੂਗਾ। ਇਸ ਕਰਕੇ ਬਚਾਅ ਦੇ ਵਿੱਚ ਉਹ ਢਾਲ ਬਣ ਕੇ ਖੜ੍ਹੀ ਹੋ ਜਾਂਦੀ ਆ ਤੇ ਆਪ ਉਹਦੇ ਬਾਪ ਨੂੰ ਜਿਹੜੀ ਗੱਲ ਨਹੀਂ ਦੱਸਦੀ। ਜਦੋਂ ਉਹ ਗੱਲ ਨਹੀਂ ਦੱਸਦੀ ਨਾ, ਫਿਰ ਬੱਚੇ ਦੇ ਮਨ ਦੇ ਵਿੱਚ ਇਹ ਗੱਲ ਪੱਕੀ ਹੋ ਜਾਂਦੀ ਆ ਕਿ ਮੇਰੀ ਮਾਂ ਨੇ ਮੇਰੇ ਪਿਤਾ ਨੂੰ ਇਹ ਗੱਲ ਨਹੀਂ ਦੱਸਣੀ, ਕਿਉਂਕਿ ਉਹ ਜੇ ਦੱਸੀ ਤੇ ਉਹਨੇ ਮੈਨੂੰ ਝਿੜਕਣਾ, ਇਸ ਕਰਕੇ ਮਾਂ ਜਿਹੜੀ ਇਹ ਨਹੀਂ ਦੱਸਦੀ ਤੇ ਕੋਈ ਗੱਲ ਨਹੀਂ। ਬੱਚੇ ਦਾ ਡਰ ਫਿਰ ਖਤਮ ਹੋ ਜਾਂਦਾ ਕਿ ਮੈਂ ਜੋ ਮਰਜ਼ੀ ਕਰੀ ਜਾਵਾਂ, ਮੇਰੀ ਮਾਂ ਨੇ ਨਹੀਂ ਦੱਸਣਾ ਤੇ ਇਹ ਗੱਲ ਪਿਤਾ ਤੱਕ ਪਹੁੰਚਣੀ ਨਹੀਂ ਆ। ਜਦੋਂ ਇੱਕ ਗਲਤੀ ਮਾਂ ਮਾਫ ਕਰ ਦਿੰਦੀ, ਦੋ ਕਰ ਦਿੰਦੀ, ਤਿੰਨ ਕਰ ਦਿੰਦੀ, ਬੱਚੇ ਨੂੰ ਫੇਰ ਉਹ ਬੜਾਵਾ ਦਿੰਦੀ ਰਹਿੰਦੀ ਗਲਤੀਆਂ ਕਰਨ ਦਾ। ਤੇ ਅਖੀਰ ਨੂੰ ਫਿਰ ਇਹ ਨੌਬਤ ਆ ਜਾਂਦੀ ਆ ਕਿ ਮਾਂ ਜਿਹੜੀ ਆ ਨਾ, ਉਹਦੇ ਹੱਥੋਂ ਗੱਲ ਨਿਕਲ ਜਾਂਦੀ ਆ। ਤੇ ਫਿਰ ਜਦੋਂ ਬਾਪ 'ਤੇ ਗੱਲ ਆ ਜਾਂਦੀ ਆ ਨਾ, ਅਖੀਰ 'ਚ ਜਦੋਂ ਬਾਪ ਨੂੰ ਪਤਾ ਲੱਗਦਾ ਕਿ ਮੇਰਾ ਬੱਚਾ ਇਸ ਕਦਰ ਵਿਗੜ ਚੁੱਕਾ ਆ, ਫਿਰ ਉਦੋਂ ਦੋਹਾਂ ਦੇ ਵਿੱਚ, ਪਤੀ ਪਤਨੀ ਦੇ ਵਿੱਚ ਇੱਕ ਕੜਵਾਹਟ ਪੈਦਾ ਹੋ ਜਾਂਦੀ ਕਿ ਜੇ ਤੂੰ ਮੈਨੂੰ ਪਹਿਲੇ ਦਿਨ ਹੀ ਇਹ ਗੱਲ ਦੱਸੀ ਹੁੰਦੀ ਤੇ ਅੱਜ ਨੌਬਤ ਇੱਥੋਂ ਤੱਕ ਨਾ ਪਹੁੰਚਦੀ।
ਭਾਵੇਂ ਧੀ ਹੋਵੇ ਤੇ ਭਾਵੇਂ ਪੁੱਤ ਹੋਵੇ। ਖਾਸ ਕਰਕੇ ਜਦੋਂ ਪਤੀ ਵਿਦੇਸ਼ਾਂ ਵਿੱਚ ਹੁੰਦੇ ਆ ਨਾ, ਤਾਂ ਪਿੱਛੋਂ ਪਤਨੀਆਂ ਬਹੁਤ ਸਾਰੀਆਂ ਇਹੋ ਜਿਹੀਆਂ ਗਲਤੀਆਂ ਕਰਦੀਆਂ ਕਿ ਆਪਣੇ ਬੱਚਿਆਂ ਦੀਆਂ ਗਲਤੀਆਂ ਜਿਹੜੀਆਂ ਉਹ ਪਤੀ ਨੂੰ ਨਹੀਂ ਦੱਸਦੀਆਂ। ਸਿਰਫ ਇਸ ਕਰਕੇ ਨਹੀਂ ਦੱਸਦੀਆਂ, ਉਹਨਾਂ ਦਾ ਵੀ ਜੇ ਪੱਖ ਸੁਣੀਏ ਤੇ ਉਹਨਾਂ ਦਾ ਵੀ ਇਹ ਵਿਚਾਰ ਹੁੰਦਾ ਕਿ ਇਹ ਸੁਧਰ ਜੂ ਸੁਧਰ ਜੂ, ਇਸ ਕਰਕੇ ਨਹੀਂ ਦੱਸਦੀਆਂ। ਪਰ ਉਹ ਇਹ ਗੱਲ ਭੁੱਲ ਜਾਂਦੀਆਂ ਵਾ ਕਿ ਇਹ ਮੈਂ ਉਹਨੂੰ ਬੱਚੇ ਨੂੰ ਇੱਕ ਬੜਾਵਾ ਦੇ ਰਹੀ ਹਾਂ ਕਿ ਉਹ ਉਹਦੇ ਮਨ 'ਚ ਇਹ ਗੱਲ ਬੈਠ ਜਾਣੀ ਆ ਕਿ ਮੇਰੀ ਮਾਂ ਨੇ ਮੇਰੇ ਬਾਪ ਨੂੰ ਨਹੀਂ ਦੱਸਣਾ ਤੇ ਬਾਪ ਤੱਕ ਗੱਲ ਪਹੁੰਚਣੀ ਨਹੀਂ ਆ। ਇਸ ਕਰਕੇ ਫਿਰ ਕਈ ਵਾਰੀ ਗਲਤੀਆਂ ਇਹੋ ਜਿਹੀਆਂ ਵੀ ਹੋ ਜਾਂਦੀਆਂ ਕਿ ਘਰ ਵਿੱਚ ਮਾਂ ਬਾਪ ਨੂੰ ਪਤਾ ਨਹੀਂ ਹੁੰਦਾ ਤੇ ਬੱਚੇ ਬਾਹਰ ਬਹੁਤ ਕੁਛ ਕਰ ਲੈਂਦੇ ਆ। ਇਸ ਕਰਕੇ ਮੇਰੀਆਂ ਭੈਣਾਂ ਕਦੀ ਵੀ ਪਤੀ ਤੋਂ ਬੱਚਿਆਂ ਦੀਆਂ ਗਲਤੀਆਂ ਦੇ ਜਿਹੜੇ ਓਹਲੇ ਆ ਨਾ, ਉਹ ਬਿਲਕੁਲ ਨਾ ਰੱਖਣ, ਤਾਂ ਕਿ ਬੱਚੇ ਜਿਹੜੇ ਉਹ ਵਿਗੜਨ ਤੋਂ ਬਚ ਜਾਣ, ਬੱਚਿਆਂ ਨੂੰ ਬਾਪ ਦਾ ਡਰ ਬਣਿਆ ਰਵੇ। ਦੂਜੇ ਨੰਬਰ 'ਤੇ ਆਉਂਦੀ ਆ ਜੀ ਰਿਸ਼ਤੇਦਾਰੀ। ਹੁਣ ਕਈ ਵਾਰੀ ਕੀ ਹੁੰਦਾ ਵਾ ਕਿ ਭੈਣਾਂ ਨੇ ਰਿਸ਼ਤੇਦਾਰੀ ਤੇ ਨਿਭਾਉਣੀ ਹੁੰਦੀ ਆ, ਜਾਂ ਪਤੀ ਵਿਦੇਸ਼ 'ਚ ਹੋਵੇ, ਉਹਨੇ ਪੈਸਾ ਸਾਰਾ ਕੁਛ ਔਰਤ ਦੇ ਹੱਥ ਵਿੱਚ ਦੇਣਾ ਹੁੰਦਾ ਨਾ, ਫਿਰ ਕੁਝ ਭੈਣਾਂ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦੀ, ਕੁਝ ਭੈਣਾਂ ਰਿਸ਼ਤੇਦਾਰੀ ਦੇ ਵਿੱਚ ਪਤੀ ਤੋਂ ਪਰਦਾ ਰੱਖ ਕੇ ਪੈਸਿਆਂ ਦਾ ਲੈਣ ਦੇਣ ਕਰ ਦਿੰਦੀਆਂ ਵਾ ਕਿ ਕੋਈ ਗੱਲ ਨਹੀਂ, ਤੁਸੀਂ ਮੈਨੂੰ ਵਾਪਸ ਕਰ ਦਿਓ, ਮੈਂ ਆਪਣੇ ਪਤੀ ਤੋਂ ਚੋਰੀ ਕਰ ਤੁਹਾਨੂੰ ਦੇ ਰਹੀ ਹਾਂ। ਫਿਰ ਜਦੋਂ ਉਹ ਪੈਸਾ ਵਾਪਸ ਨਹੀਂ ਆਉਂਦਾ, ਭਾਵੇਂ ਕਿਸੇ ਵੀ ਰਿਸ਼ਤੇ 'ਚ ਦਿੱਤਾ ਹੋਵੇ, ਉਦੋਂ ਫਿਰ ਇਹ ਗੱਲ ਪਤੀ ਦੇ ਸਾਹਮਣੇ ਵੀ ਆ ਜਾਂਦੀ ਆ ਤੇ ਉਦੋਂ ਵੀ ਫਿਰ ਦੋਹਾਂ ਦੇ ਰਿਸ਼ਤੇ ਦੇ ਵਿੱਚ ਕੜਵਾਹਟ ਪੈਦਾ ਹੋ ਜਾਂਦੀ ਆ। ਪਤੀ ਨੂੰ ਆਪਣੀ ਪਤਨੀ ਤੋਂ ਵਿਸ਼ਵਾਸ ਚੁੱਕਿਆ ਜਾਂਦਾ ਕਿ ਇਹ ਮੇਰੀ ਕਮਾਈ, ਮੇਰਾ ਪੈਸਾ ਜਿਹੜਾ ਵਾ ਨਾ, ਉਹ ਵਿਅਰਥ ਗਵਾ ਰਹੀ ਆ, ਫਜ਼ੂਲ ਖਰਚੀ ਕਰ ਰਹੀ ਆ, ਮੇਰੇ ਪੁੱਛੇ ਤੋਂ ਬਿਨਾਂ ਇਹ ਬਾਹਰ ਲੈਣ ਦੇਣ ਕਰ ਰਹੀ ਹੈ, ਚਾਹੇ ਉਹ ਆਪਣੇ ਰਿਸ਼ਤੇ ਵਿੱਚ ਕਰੇ ਕਿਸੇ ਦੇ ਨਾਲ, ਚਾਹੇ ਉਹਦੇ ਰਿਸ਼ਤੇ 'ਚ ਕਰੇ। ਹਮੇਸ਼ਾ ਇਹ ਪੈਸੇ ਵਾਲਾ ਮਸਲਾ ਜਿਹੜਾ ਵਾ ਨਾ, ਇਹ ਕਦੇ ਵੀ ਆਪਣੇ ਪਤੀ ਤੋਂ ਓਹਲਾ ਰੱਖ ਕੇ, ਪਰਦਾ ਰੱਖ ਕੇ ਕਿਸੇ ਨੂੰ ਨਹੀਂ ਦੇਣਾ ਚਾਹੀਦਾ, ਉਹਦੀ ਸਹਿਮਤੀ ਦੇ ਨਾਲ ਦੇਣਾ ਚਾਹੀਦਾ। ਕਿਉਂਕਿ ਜਦੋਂ ਤੁਸੀਂ ਪਤੀ ਤੋਂ ਚੋਰੀ ਕਿਸੇ ਨਾਲ ਇਹੋ ਜਿਹਾ ਲੈਣ ਦੇਣ ਕਰੋਗੇ, ਕਿਸੇ ਨੂੰ ਦਓਗੇ, ਉਧਾਰਾ ਦਓਗੇ ਜਾਂ ਮਦਦ ਕਰੋਗੇ, ਅਗਲਾ ਵਾਪਸ ਨਹੀਂ ਕਰੂਗਾ, ਤਾਂ ਉਹਦੇ ਨਾਲ ਤੇ ਤੁਹਾਡਾ ਰਿਸ਼ਤਾ ਵਿਗੜਨਾ ਹੀ ਆ, ਤੁਹਾਡੇ ਆਪਣੇ ਘਰ ਦਾ ਮਾਹੌਲ ਵੀ ਖਰਾਬ ਹੋ ਜਾਣਾ ਤੇ ਫਿਰ ਉਸ ਰਿਸ਼ਤੇ ਨੇ ਤੁਹਾਡੇ ਘਰ ਦਾ ਮਾਹੌਲ ਠੀਕ ਕਰਨ ਨਹੀਂ ਆਉਣਾ। ਇਸ ਕਰਕੇ ਇਸ ਗੱਲ ਦਾ ਪਰਦਾ ਕਦੇ ਵੀ ਪਤੀ ਕੋਲੋਂ ਨਹੀਂ ਰੱਖਣਾ ਚਾਹੀਦਾ, ਉਹਦੀ ਮਰਜ਼ੀ ਦੇ ਨਾਲ ਹੀ ਚੱਲਣਾ ਚਾਹੀਦਾ। ਤੀਜੀ ਗੱਲ, ਜੇਕਰ ਪਤਨੀ ਕੋਈ ਕੰਮਕਾਜੀ ਆ, ਉਹ ਬਾਹਰ ਕਿਤੇ ਕੰਮ 'ਤੇ ਜਾਂਦੀ ਆ, ਤਾਂ ਉਹਨੂੰ ਕੋਈ ਪਰੇਸ਼ਾਨ ਕਰਦਾ, ਬੇਸ਼ੱਕ ਉਹ ਉਹਦੇ ਆਫਿਸ 'ਚ ਜਿੱਥੇ ਕੰਮਕਾਰ ਕਰਦੀ ਉੱਥੇ ਹੋਵੇ, ਚਾਹੇ ਰਸਤੇ ਵਿੱਚ ਹੋਵੇ, ਉਹ ਗੱਲ ਕਦੇ ਵੀ ਲੁਕਾ ਕੇ ਨਾ ਰੱਖੇ। ਕਿਉਂਕਿ ਕੀ ਹੁੰਦਾ, ਕਈ ਵਾਰੀ ਕਿ ਜਦੋਂ ਔਰਤਾਂ ਇਹ ਗੱਲ ਘਰ ਆ ਕੇ ਨਹੀਂ ਦੱਸਦੀਆਂ ਨਾ, ਉਦੋਂ ਵੀ ਉਹ ਵਿਅਕਤੀ ਜਿਹੜਾ ਉਹਨਾਂ ਨੂੰ ਪਰੇਸ਼ਾਨ ਕਰ ਰਿਹਾ ਨਾ, ਉਹਦੇ ਮਨ ਵਿੱਚ ਵੀ ਇਹ ਗੱਲ ਬੈਠ ਜਾਂਦੀ ਕਿ ਇਹਨੇ ਕਿਸੇ ਨੂੰ ਨਹੀਂ ਦੱਸਣਾ। ਇਸ ਕਰਕੇ ਉਹਨਾਂ ਨੂੰ ਵੀ ਇਸ ਗੱਲ ਦੀ ਸ਼ਹਿ ਮਿਲਦੀ ਜਾਂਦੀ ਆ ਅਤੇ ਫਿਰ ਉਹ ਗਲਤੀਆਂ ਵੱਡੀਆਂ ਤੋਂ ਵੱਡੀਆਂ ਕਰਦੇ ਆ। ਜਿਸ ਕਰਕੇ ਫਿਰ ਤੁਸੀਂ ਵੇਖਦੇ ਹੀ ਹੋ ਸਮਾਜ ਵਿੱਚ ਕੀ ਕੁਛ ਹੋ ਜਾਂਦਾ ਕਿ ਘਰ ਵਿੱਚ ਪਤਾ ਹੀ ਨਹੀਂ ਹੁੰਦਾ, ਭਾਵੇਂ ਕੁੜੀਆਂ ਹੀ ਹੋਣ, ਪਤਾ ਹੀ ਨਹੀਂ ਹੁੰਦਾ ਘਰ, ਨਾ ਕੁੜੀ ਦੇ ਘਰਦਿਆਂ ਨੂੰ ਪਤਾ ਹੁੰਦਾ, ਨਾ ਮੁੰਡੇ ਦੇ ਘਰਦਿਆਂ ਨੂੰ ਪਤਾ ਹੁੰਦਾ, ਤਾਂ ਵਾਰਦਾਤ ਵੱਡੀ ਹੋ ਜਾਂਦੀ ਆ। ਚਾਹੇ ਲੜਕੀਆਂ ਹੀ ਹੋਣ, ਕੁਆਰੀਆਂ ਕੁੜੀਆਂ ਹੀ ਹੋਣ, ਜੇਕਰ ਕੋਈ ਪਰੇਸ਼ਾਨ ਕਰਦਾ ਤਾਂ ਘਰ ਆ ਕੇ ਆਪਣੀ ਮਾਂ ਨੂੰ, ਆਪਣੇ ਬਾਪ ਨੂੰ ਜ਼ਰੂਰ ਦੱਸਿਆ ਜਾਵੇ। ਹੁਣ ਇਸ ਕਰਕੇ ਕੁੜੀਆਂ ਡਰਦੀਆਂ ਨਹੀਂ ਦੱਸਦੀਆਂ ਕਿ ਜੇਕਰ ਕੋਈ ਮੈਰਿਡ ਆ ਤਾਂ ਉਹ ਆਪਣੇ ਪਤੀ ਨੂੰ ਨਹੀਂ ਦੱਸੂਗੀ ਕਿ ਉਹ ਜਾ ਕੇ ਲੜਾਈ ਝਗੜਾ ਨਾ ਕਰ ਲਵੇ, ਕਿ ਕੁੜੀ ਨਹੀਂ ਦੱਸੂਗੀ ਘਰ ਆ ਕੇ ਕਿ ਮੇਰਾ ਬਾਪ ਜਾ ਕੇ ਲੜਾਈ ਝਗੜਾ ਨਾ ਕਰ ਲਵੇ। ਇਸ ਡਰ ਤੋਂ ਉਹ ਘੁੱਟੀਆਂ ਆਪਣੇ ਅੰਦਰ ਹੀ ਗੱਲ ਰੱਖਦੀਆਂ, ਪਰ ਮੁੜ ਕੇ ਅੰਜਾਮ ਜਿਹੜੇ ਆ ਉਹ ਬਹੁਤ ਮਾੜੇ ਨਿਕਲਦੇ ਆ, ਗਲਤ ਨਿਕਲਦੇ ਆ। ਇਸ ਕਰਕੇ ਪਤਨੀ ਵੀ ਜੇਕਰ ਉਹਨੂੰ ਕੋਈ ਰਸਤੇ ਵਿੱਚ ਜਾਂ ਉਹਦੇ ਆਫਿਸ ਵਿੱਚ ਜਿੱਥੇ ਵੀ ਕੰਮ ਕਰਦੀ ਆ, ਉੱਥੇ ਕੋਈ ਤੰਗ ਕਰਦਾ, ਤਾਂ ਉਹ ਪਹਿਲੇ ਦਿਨ ਆਪ ਵਾਰਨਿੰਗ ਦੇ ਸਕਦੀ ਆ। ਜੇਕਰ ਉਹਨੂੰ ਲੱਗਦਾ ਆ ਕਿ ਉਹਦੇ ਕਹਿਣ ਨਾਲ ਇਹ ਮਸਲੇ ਦਾ ਹੱਲ ਨਹੀਂ ਹੋਣਾ, ਤਾਂ ਉਹ ਆ ਕੇ ਆਪਣੇ ਪਤੀ ਨੂੰ, ਜੇਕਰ ਲੜਕੀ ਆ ਤਾਂ ਆਪਣੀ ਮਾਂ ਜਾਂ ਬਾਪ ਨੂੰ ਜ਼ਰੂਰ ਦੱਸੇ, ਪਿਆਰ ਦੇ ਨਾਲ ਬੈਠ ਕੇ ਕਿ ਮੇਰਾ ਆਫਿਸ ਮੇਰੇ ਕੰਮ ਕਰਨ ਵਾਲੀ ਜਗ੍ਹਾ ਆ ਉਹ, ਅਤੇ ਤੁਸੀਂ ਬੜੇ ਸੁਲਝੇ ਹੋਏ ਤਰੀਕੇ ਦੇ ਨਾਲ ਜਾ ਕੇ ਸਮਝਾ ਲਵੋ ਕਿ ਮੈਨੂੰ ਕੋਈ ਪਰੇਸ਼ਾਨ ਕਰ ਲਿਆ। ਇਸ ਕਰਕੇ ਜਦੋਂ ਤੁਸੀਂ ਇਸ ਤਰ੍ਹਾਂ ਦੱਸੋਗੇ, ਤੁਹਾਡੇ ਘਰ ਦਾ ਮੈਂਬਰ ਜਾ ਕੇ ਉੱਥੇ ਗੱਲ ਕਰੇਗਾ ਨਾ, ਤਾਂ ਅਗਲੇ ਨੂੰ ਇਸ ਗੱਲ ਲਈ ਚੁਕੰਨਾ ਹੋ ਜਾਏਗਾ ਕਿ ਨਹੀਂ, ਇਹ ਘਰ ਜਾ ਕੇ ਦੱਸਦੀ ਤੇ ਮੇਰਾ ਅੰਜਾਮ ਜਿਹੜਾ ਉਹ ਮਾੜਾ ਹੋਣਾ ਵਾ। ਸੋ ਇਸ ਕਰਕੇ ਸਹੀ ਨਾ ਜਾਇਆ ਕਰੋ। ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਣ ਕੇ ਆਪਣੇ ਘਰ ਆਪਣੇ ਪਤੀ ਨੂੰ, ਪਰਿਵਾਰ ਨੂੰ ਦੱਸਣੀਆਂ ਜਿਹੜੀਆਂ ਉਹ ਬੜੀਆਂ ਜ਼ਰੂਰੀ ਹੋ ਜਾਂਦੀਆਂ। ਸੋ ਇਹਨਾਂ ਕੁਝ ਗੱਲਾਂ ਦਾ ਜਿਹੜਾ ਵਾ ਨਾ ਉਹ ਭੇਦ ਨਾ ਬਣਾ ਕੇ ਰੱਖਿਆ ਕਰੋ, ਇਹ ਗੱਲਾਂ ਆਪਣੇ ਪਤੀ ਨਾਲ, ਪਰਿਵਾਰ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ।